ਸਤਿ ਸ਼੍ਰੀ ਅਕਾਲ, Hamdard T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਪੰਜਾਬ ਨਿਊਜ਼ ਬੁਲੇਟਿਨ। ਅਗਲੀ ਖਬਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੈ, ਜਿੱਥੇ ਪੰਜਾਬ ਸਰਕਾਰ ਵੱਲੋਂ ਹਲਕੇ ਦੇ ਵਿਕਾਸ ਦੇ ਲਈ ਇੱਕ ਸੌ ਤੇਤੀ ਕਰੋੜ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ। ਪੰਜਾਬ ਸਰਕਾਰ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਹਲਕੇ 'ਚ ਵਿਕਾਸ ਨੂੰ ਨਵਾਂ ਰੂਪ ਦੇਣ ਲਈ ਇੱਕ ਸੌ ਤੇਤੀ ਕਰੋੜ ਰੁਪਏ ਦੀਆਂ ਵਿਸ਼ੇਸ਼ ਗ੍ਰਾਂਟਾਂ ਜਾਰੀ ਕੀਤੀਆਂ ਗਈਆਂ ਨੇ। ਮੀਡੀਆ ਸੈਂਟਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਪਣੇ ਸੰਬੋਧਨ ਦੌਰਾਨ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਅਠਾਰਾਂ ਫੁੱਟ ਚੌੜੀਆਂ ਸੜਕਾਂ ਦਾ ਵਿਸਥਾਰ, ਨਾਲ ਜਲ ਨਿਕਾਸੀ ਪ੍ਰਣਾਲੀ, ਸਿੰਚਾਈ ਲਈ ਪਾਣੀ ਦੀ ਉਪਲਬਧਤਾ ਅਤੇ ਗੰਧਲੇ ਪਾਣੀ ਨੂੰ ਨਿਕਾਸ ਲਈ ਨਵੀਆਂ ਲਾਈਨਾਂ ਇਸ ਹਲਕੇ ਦੀ ਦਿਹਾਤੀ ਤਸਵੀਰ ਨੂੰ ਬਦਲਣ 'ਚ ਅਹਿਮ ਭੂਮਿਕਾ ਨਿਭਾਉਣਗੀਆਂ। ਉਹਨਾਂ ਕਿਹਾ ਹੈ ਕਿ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਵੀ ਵੱਡੇ ਪੱਧਰ ਤੇ ਗ੍ਰਾਂਟਾਂ ਜਾਰੀ ਕੀਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਕਿ ਦਰਿਆਵਾਂ, ਨਹਿਰਾਂ ਅਤੇ ਪੁਲਾਂ ਅਤੇ ਪੁਲੀਆਂ, ਸੜਕਾਂ ਦੀ ਮਜ਼ਬੂਤੀ ਅਤੇ ਨਵੀਆਂ ਲਿੰਕ ਸੜਕਾਂ ਦੇ ਨਿਰਮਾਣ ਲਗਾਤਾਰ ਕੀਤੇ ਜਾ ਰਹੇ ਨੇ। ਕੈਬਨਿਟ ਮੰਤਰੀ ਬੈਂਸ ਨੇ ਦੱਸਿਆ ਕਿ ਹਲਕੇ ਦੇ ਪਿੰਡਾਂ 'ਚ ਇੱਕ ਸੌ ਸਤਾਈ ਕਿਲੋਮੀਟਰ ਸੜਕਾਂ ਅਠਾਰਾਂ ਫੁੱਟ ਚੌੜੀਆਂ ਕਰਕੇ ਦੂਰ ਦੁਰਾਡੇ ਦੇ ਖੇਤਰਾਂ ਤੱਕ ਸੁਚਾਰੂ ਆਵਾਜਾਈ ਦੀ ਸਹੂਲਤ ਦਿੱਤੀ ਜਾ ਰਹੀ ਹੈ। ਇਸੇ ਤਰ੍ਹਾਂ ਸਿੰਚਾਈ ਲਈ ਪਾਣੀ ਦੇ ਸੰਕਟ ਨਾਲ ਜੂਝ ਰਹੇ ਕਈ ਪਿੰਡਾਂ 'ਚ ਸਿੰਚਾਈ ਲਈ ਪਾਣੀ ਦੀ ਨਵੀਂ ਲਾਈਨਾਂ ਵਿਛਾਈਆਂ ਜਾਣਗੀਆਂ। ਜਿਹੜੀਆਂ ਜ਼ਮੀਨਾਂ ਸਿੰਚਾਈ ਤੋਂ ਸੱਖਣੀਆਂ ਨੇ, ਉਹਨਾਂ ਨੂੰ ਹੁਣ ਲਾਭ ਮਿਲੇਗਾ। ਇਸ ਨਾਲ ਹੀ ਜਲ ਸਪਲਾਈ ਪ੍ਰੋਜੈਕਟਾਂ ਦੇ ਤਹਿਤ ਪਿੰਡਾਂ 'ਚ ਘਰ ਘਰ ਪਾਣੀ ਪਹੁੰਚਾਉਣ ਦੇ ਨੈਟਵਰਕ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿਕਾਸ ਨੂੰ ਧਿਆਨ 'ਚ ਰੱਖਦੇ ਹੋਏ ਗੰਦੇ ਪਾਣੀ ਦੀ ਨਿਕਾਸੀ ਲਈ ਨਵੇਂ ਡਰੇਨ, ਸੋਕਪਿਟ ਅਤੇ ਸਟੋਰ ਵਾਟਰ ਮੈਨੇਜਮੈਂਟ ਪ੍ਰੋਜੈਕਟਾਂ ਨੂੰ ਵੀ ਗਤੀ ਦਿੱਤੀ ਜਾਵੇਗੀ, ਜਿਸ ਨਾਲ ਗੰਦਗੀ ਅਤੇ ਬਿਮਾਰੀਆਂ ਦਾ ਖਤਰਾ ਘਟੇਗਾ। ਇਸ ਮੌਕੇ ਇਲਾਕੇ ਦੇ ਪਿੰਡਾਂ ਦੇ ਪੰਚ, ਸਰਪੰਚ, ਨੰਬਰਦਾਰ, ਆਮ ਆਦਮੀ ਪਾਰਟੀ ਦੇ ਆਗੂ ਵੱਡੀ ਗਿਣਤੀ 'ਚ ਮੌਜੂਦ ਰਹੇ।
ਸਾਢੇ ਗਿਆਰਾਂ ਕਰੋੜ ਦੀ ਲਾਗਤ ਦੇ ਨਾਲ ਇੱਕ ਹੋਰ ਲਿਫਟ ਇਰੀਗੇਸ਼ਨ ਦੇ ਅੱਜ ਅਸੀਂ ਨੀਂਹ ਪੱਥਰ ਰੱਖ ਕੇ ਆਏ ਹਾਂ। ਪੰਜ ਪਿੰਡ ਹੋਰ ਚੰਗਰ ਦੇ, ਰਾਮਪੁਰ, ਜੱਜਰ, ਬਣੀ, ਗੰਗੂਆ, ਲਮਲੈੜੀ, ਇਹਨਾਂ ਦੇ ਚਾਰ ਸੌ ਦਸ ਏਕੜ ਹੁਣ ਹੋਰ ਆਬਾਦ ਹੋ ਜਾਣਗੇ। ਰਾਏਪੁਰ ਚ ਅਸੀਂ ਇਹ ਆਬਾਦ ਕਰਤੇ, ਚੰਗਰ ਤੇ ਜਿਹੜਾ ਹੈ ਪੈਂਤੀ ਸੌ ਏਕੜ ਦੀ ਲਿਫਟ ਇਰੀਗੇਸ਼ਨ ਚੱਲ ਰਹੀ ਹੈ ਤੇ ਬਹੁਤ ਜਲਦ ਅਸੀਂ ਭਬੌਰ ਸਾਹਿਬ, ਫਾਮੀਪੁਰ ਬਾਸ ਉਹਦੀ ਵੀ ਇਰੀਗੇਸ਼ਨ, ਯਾਨੀ ਪੰਜ ਹਜ਼ਾਰ ਏਕੜ ਜਿਹੜਾ ਹੈ ਉਹ ਉਸ ਨੂੰ ਜਿਹੜਾ ਹੈ ਪਾਣੀ ਮਿਲਣ ਲੱਗ ਜੂ, ਜੋ ਪਹਿਲਾਂ ਨਹੀਂ ਮਿਲਦਾ ਸੀ। ਅੱਜ ਮੈਂ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਨਾਲ ਹੀ ਫੇਰ ਧੰਨਵਾਦ ਹੈ ਸਾਡੀ ਸਰਕਾਰ ਦਾ, ਮਾਨ ਸਾਹਿਬ ਦਾ ਤੇ ਸਭ ਤੋਂ ਵੱਧ ਗੁਰੂ ਸਾਹਿਬ ਦਾ, ਜਿਹਨੇ ਸੀਸ ਤੇ ਹੱਥ ਰੱਖ ਕੇ ਕੰਮ ਕਰਾ ਰਹੇ ਹੈ। ਅੱਜ ਅਸੀਂ ਇੱਕ ਸੌ ਤੇਤੀ ਕਰੋੜ ਤੋਂ ਵੱਧ ਦੀਆਂ ਜਿਹੜੀਆਂ ਗ੍ਰਾਂਟਾਂ ਹੈ, ਉਹ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਜਿਹੜੇ ਹੈ ਉਸ ਦੇ ਚੈੱਕ ਵੀ ਵੰਡ ਰਹੇ ਤੇ ਉਹਨਾਂ ਦੀ ਡਿਟੇਲ ਵਾਈਜ਼ ਇੱਕ ਸੌ ਤੇਤੀ ਕਰੋੜ ਰੁਪਇਆ। ਤੇ ਮੈਂ ਦੱਸ ਦਵਾਂ, ਇਸ ਦੇ ਵਿੱਚ ਕੋਈ ਵੀ ਸਾਡਾ ਸਿੱਖਿਆ ਮਹਿਕਮੇ ਦਾ ਪੈਸਾ ਨਹੀਂ, ਕੋਈ ਵਿੱਤ ਕਮਿਸ਼ਨ ਦਾ ਪੈਸਾ ਨਹੀਂ, ਕੋਈ ਸਿਹਤ ਮਹਿਕਮੇ ਦਾ ਪੈਸਾ ਨਹੀਂ। ਉਹ ਸਾਰੇ ਜੇ ਪਾ ਲਾਂਗੇ ਤਾਂ ਫਿਰ ਬਹੁਤ ਵੱਡੀ ਫਿਗਰ ਬਣ ਜੂਗੀ। ਇਹ ਉਹ ਇਹ ਨਹੀਂ, ਇਹ ਸਿਰਫ ਅਤੇ ਸਿਰਫ ਜੋ ਪੰਜਾਬ ਸਰਕਾਰ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੋ ਕੀਤਾ ਜਾ ਰਿਹਾ। ਇਸ ਦੇ ਵਿੱਚ ਜੀ ਪੰਜਾਹ ਪਿੰਡਾਂ 'ਚ ਅਸੀਂ ਕਮਿਊਨਿਟੀ ਸੈਂਟਰ ਬਣਾ ਰਹੇ ਹਾਂ, ਲਗਭਗ ਅੱਠ ਕਰੋੜ ਦੀ ਲਾਗਤ ਦੇ ਨਾਲ। ਪੰਜਾਹ ਪਿੰਡਾਂ ਦੀ ਜਿਹੜੀ ਸਾਰੀ ਡਿਟੇਲਡ ਲਿਸਟ ਹੈ, ਉਹ ਤੁਹਾਨੂੰ ਭੇਜ ਦੂਗੀ। ਅੱਠ ਲਾਇਬ੍ਰੇਰੀਆਂ, ਪੰਜ ਧਰਮਸ਼ਾਲਾ। ਇਹਨਾਂ ਪੰਜਾਹ ਕਮਿਊਨਿਟੀ ਸੈਂਟਰਾਂ ਦੇ ਵਿੱਚ ਹਰ ਸਮੁਦਾਇ ਦਾ ਸਤਿਕਾਰ, ਜਿਵੇਂ ਬਾਦੀ ਭਵਨ, ਰਾਜਪੂਤ ਭਵਨ, ਸੈਣੀ ਭਵਨ, ਗੁੱਜਰ ਭਵਨ, ਜਿੱਥੇ ਜਿੱਥੇ ਆਬਾਦੀ ਉਸ ਹਿਸਾਬ ਨਾਲ ਅਸੀਂ ਉਹ ਸ਼ਾਨਦਾਰ ਜਿਹੜੇ ਉਹ ਬਣਾ ਰਹੇ ਹਾਂ। ਇਦਾਂ ਹੀ ਪਚਵੰਜਾ ਕਰੋੜ ਦੀ ਲਾਗਤ ਦੇ ਨਾਲ ਜਿਹੜੀ ਹੈ ਆ ਸਾਡੇ ਅਠਾਰਾਂ ਫੁੱਟ ਸੜਕਾਂ ਸੌ ਪਿੰਡਾਂ ਨੂੰ ਜੋੜਨ ਵਾਲੀਆਂ, ਜਿਨ੍ਹਾਂ ਦਾ ਪਿਛਲੇ ਦਿਨਾਂ 'ਚ ਆਪਾਂ ਨੀਂਹ ਪੱਥਰ ਵੀ ਰੱਖਤਾ ਤੇ ਕੰਮ ਵੀ ਸ਼ੁਰੂ ਹੋ ਗਿਆ। ਪਚਵੰਜਾ ਕਰੋੜ ਦੀਆਂ ਸੜਕਾਂ ਨੇ।
ਅਗਲੀ ਖਬਰ ਚੰਡੀਗੜ੍ਹ ਤੋਂ ਹੈ, ਜਿੱਥੇ ਪੰਜਾਬ ਯੂਨੀਵਰਸਿਟੀ 'ਚ ਸੈਨੇਟ ਚੋਣਾਂ ਦੇ ਐਲਾਨ ਤੋਂ ਬਾਅਦ ਅੱਜ ਵਿਦਿਆਰਥੀਆਂ ਵੱਲੋਂ ਧਰਨਾ ਪ੍ਰਦਰਸ਼ਨ ਖਤਮ ਕਰ ਦਿੱਤਾ ਗਿਆ ਹੈ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੇ ਆਪਣਾ ਅਣਮਿੱਥੇ ਸਮੇਂ ਦਾ ਧਰਨਾ ਸਮਾਪਤ ਕਰਕੇ ਵਾਈਸ ਚਾਂਸਲਰ ਦਫ਼ਤਰ ਦੇ ਬਾਹਰ ਰਸਤਾ ਖਾਲੀ ਕਰ ਦਿੱਤਾ ਹੈ। ਜਾਣਕਾਰੀ ਅਨੁਸਾਰ ਕੁਝ ਸਮਾਂ ਪਹਿਲਾਂ ਯੂਨੀਵਰਸਿਟੀ ਪ੍ਰਸ਼ਾਸਨ ਦੇ ਨਾਲ ਹੋਈ ਬੈਠਕ ਦੇ ਵਿੱਚ ਵਿਦਿਆਰਥੀਆਂ ਦੀਆਂ ਜੋ ਮੰਗਾਂ ਸੀ, ਉਹਨਾਂ ਨੂੰ ਸਹਿਮਤੀ ਦੇ ਨਾਲ ਮੰਨ ਲਿਆ ਗਿਆ ਹੈ, ਜਿਸ ਤੋਂ ਬਾਅਦ ਵਿਦਿਆਰਥੀ ਜਥੇਬੰਦੀਆਂ ਵੱਲੋਂ ਫੈਸਲਾ ਕੀਤਾ ਗਿਆ ਹੈ ਅਤੇ ਵਾਈਸ ਚਾਂਸਲਰ ਦਫ਼ਤਰ ਦੇ ਬਾਹਰ ਲੱਗਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਨੂੰ ਸਮਾਪਤ ਕਰ ਦਿੱਤਾ ਗਿਆ ਹੈ, ਜਿੱਥੇ ਕਿਸਾਨ ਜਥੇਬੰਦੀਆਂ ਤੇ ਪੰਥਕ ਸ਼ਖਸੀਅਤਾਂ ਪਹੁੰਚੀਆਂ ਅਤੇ ਲੱਡੂ, ਗੁੜ, ਮਠਾਈ ਵੰਡ ਕੇ ਇਸ ਮੋਰਚੇ ਦੀ ਸਮਾਪਤੀ ਕੀਤੀ ਗਈ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਇੱਕ ਵੱਡੀ ਜਿੱਤ ਪੰਜਾਬ ਅਤੇ ਪੰਜਾਬੀਅਤ ਦੀ ਹੋਈ ਹੈ। ਉੱਥੇ ਹੀ ਲੰਗਰ ਲਗਾਉਣ ਵਾਲੇ ਲਾਗਲੇ ਪਿੰਡਾਂ ਦਾ, ਤਮਾਮ ਰਾਜਸੀ ਜਥੇਬੰਦੀਆਂ ਦਾ ਅਤੇ ਰਾਜਸੀ ਧਿਰਾਂ ਦਾ ਧੰਨਵਾਦ ਕੀਤਾ ਗਿਆ। ਵਿਦਿਆਰਥੀਆਂ ਵੱਲੋਂ ਇਸ ਨੂੰ ਮੁਕੰਮਲ ਤੌਰ ਤੇ ਪੰਜਾਬ ਪੰਜਾਬੀਅਤ ਦੀ ਜਿੱਤ ਦਾ ਸਿਹਰਾ ਦਿੱਤਾ ਗਿਆ ਹੈ। ਵੀਰਵਾਰ ਨੂੰ ਪੰਜਾਬ ਯੂਨੀਵਰਸਿਟੀ ਦੇ ਚਾਂਸਲਰ ਤੇ ਉਪ ਰਾਸ਼ਟਰਪਤੀ ਦਫ਼ਤਰ ਵੱਲੋਂ ਸੈਨੇਟ ਚੋਣਾਂ ਦੀ ਤਰੀਕਾਂ ਨੂੰ ਮਨਜ਼ੂਰੀ ਦਿੰਦੇ ਹੋਏ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਸੀ। ਸਕੱਤਰ ਸਰਿਤਾ ਚੌਹਾਨ ਨੇ ਕਿਹਾ ਕਿ ਚੋਣਾਂ ਉਹ ਸ਼ੈਡਿਊਲ ਦੇ ਅਨੁਸਾਰ ਹੋਣਗੀਆਂ ਜੋ ਪਹਿਲੇ ਯੂਨੀਵਰਸਿਟੀ ਪ੍ਰਸ਼ਾਸਨ ਨੇ ਭੇਜੀਆਂ ਨੇ। ਇਸ ਵਿਚਕਾਰ ਚੋਣ ਤਰੀਕਾਂ ਦੀ ਘੋਸ਼ਣਾ ਤੋਂ ਬਾਅਦ ਵਿਦਿਆਰਥੀਆਂ ਨੇ ਪੰਜਾਬ ਯੂਨੀਵਰਸਿਟੀ 'ਚ ਵਿਕਟਰੀ ਮਾਰਚ ਕੱਢਿਆ। ਹਾਲਾਂਕਿ ਇਸ ਦੌਰਾਨ ਵਿਦਿਆਰਥੀਆਂ ਨੇ ਇਹ ਵੀ ਕਿਹਾ ਕਿ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਨਿਰਧਾਰਿਤ ਬੈਠਕ 'ਚ ਵਿਦਿਆਰਥੀਆਂ ਤੇ ਦਰਜ ਐਫ ਆਈ ਆਰ ਸਮੇਤ ਹੋਰ ਮੁੱਦਿਆਂ ਤੇ ਗੱਲਬਾਤ ਹੋਵੇਗੀ।
ਦੱਸ ਦਈਏ ਕਿ ਸੈਨੇਟ ਚੋਣਾਂ ਦੀ ਤਰੀਕਾਂ ਦੇ ਐਲਾਨ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਪਿਛਲੇ ਪੱਚੀ ਦਿਨਾਂ ਤੋਂ ਯੂਨੀਵਰਸਿਟੀ 'ਚ ਧਰਨੇ ਤੇ ਬੈਠਾ ਹੋਇਆ ਸੀ। ਇਸ ਦੌਰਾਨ ਉਹਨਾਂ ਨੂੰ ਹੋਰ ਸੰਗਠਨਾਂ ਦਾ ਵੀ ਸਹਿਯੋਗ ਮਿਲਿਆ। ਮੋਰਚੇ ਦੇ ਮੈਂਬਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਚੋਣ ਦੀ ਤਰੀਕ ਘੋਸ਼ਿਤ ਨਾ ਹੋਈ ਤਾਂ ਉਹ ਯੂਨੀਵਰਸਿਟੀ ਨੂੰ ਪੂਰਨ ਤੌਰ ਤੇ ਬੰਦ ਕਰ ਦੇਣਗੇ। ਨਾਲ ਹੀ ਉਹਨਾਂ ਨੇ ਭਾਜਪਾ ਦਫ਼ਤਰਾਂ ਦਾ ਘਿਰਾਓ ਕਰਨ ਦੀ ਵੀ ਗੱਲ ਆਖੀ ਸੀ। ਹਾਲਾਂਕਿ ਹੁਣ ਉਪ ਰਾਸ਼ਟਰਪਤੀ ਵੱਲੋਂ ਚੋਣ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸਰਬਸੰਮਤੀ ਦੇ ਨਾਲ ਕਿਸਾਨਾਂ ਨੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਅਣਮਿੱਥੇ ਸਮੇਂ ਲਈ ਸਮਾਪਤ ਕਰ ਦਿੱਤਾ ਹੈ। ਅਗਲੀ ਖਬਰ ਜਲੰਧਰ ਤੋਂ ਹੈ, ਜਿੱਥੇ ਪੁਲਿਸ ਵੱਲੋਂ ਬੱਚਾ ਚੋਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ। ਜਲੰਧਰ ਦਿਹਾਤੀ ਪੁਲਿਸ ਨਕੋਦਰ ਨੇ ਇੱਕ ਅਜਿਹੇ ਰੈਕਟ ਦਾ ਪਰਦਾਫਾਸ਼ ਕੀਤਾ ਹੈ, ਜਿੱਥੇ ਗਰੀਬ ਮਾਪਿਆਂ ਤੋਂ ਬੱਚਿਆਂ ਨੂੰ ਘੱਟ ਕੀਮਤਾਂ ਤੇ ਖਰੀਦਿਆ ਜਾਂਦਾ ਸੀ ਅਤੇ ਫਿਰ ਲੋੜਵੰਦ ਮਾਪਿਆਂ ਨੂੰ ਵੇਚ ਦਿੱਤਾ ਜਾਂਦਾ ਸੀ। ਸਦਰ ਪੁਲਿਸ ਸਟੇਸ਼ਨ ਦੇ ਅਧਿਕਾਰ ਖੇਤਰ ਅਧੀਨ ਆਉਂਦੀ ਉੱਗੀ ਚੌਂਕੀ ਦੇ ਇੰਚਾਰਜ ਅੰਗਰੇਜ਼ ਸਿੰਘ ਨੇ ਇੱਕ ਨਾਕੇ ਦੌਰਾਨ ਬੱਚਿਆਂ ਸਮੇਤ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। D S P sub division Nakodar Sukhpal Singh ਨੇ ਦੱਸਿਆ ਕਿ ਹੁਣ ਤੱਕ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਦੋ ਹੋਰਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਮੁਲਜ਼ਮਾਂ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ ਅਤੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਨੇ ਲੁਧਿਆਣਾ ਦੇ ਮਨਜੀਤ ਨਗਰ ਦੇ ਰਹਿਣ ਵਾਲੇ ਜਗਜੀਤ ਸਿੰਘ, ਉਸ ਦੀ ਮਾਂ ਰਣਜੀਤ ਕੌਰ ਅਤੇ ਪਿੰਡ ਕਲਾਂ ਦੀ ਰਹਿਣ ਵਾਲੀ ਅਮਰਜੀਤ ਕੌਰ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਨੇ ਬੱਚੇ ਨੂੰ ਮੋਗਾ ਤੋਂ ਇੱਕ ਇਨੋਵਾ ਕਾਰ 'ਚ ਖਰੀਦਿਆ ਸੀ ਅਤੇ ਇਸ ਨੂੰ ਕਾਲਾ ਸੰਘਿਆਂ ਵਿੱਚ ਕਿਸੇ ਨੂੰ ਵੇਚਣ ਦਾ ਇਰਾਦਾ ਸੀ। ਡੀਐਸਪੀ ਨੇ ਦੱਸਿਆ ਕਿ ਮੁਲਜ਼ਮ ਬੱਚੇ ਨੂੰ ਚਾਰ ਲੱਖ ਵਿੱਚ ਵੇਚਣ ਦਾ ਇਰਾਦਾ ਰੱਖਦੇ ਸਨ। ਇਸ ਮਾਮਲੇ 'ਚ ਹੁਣ ਤੱਕ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੇ ਦੱਸਿਆ ਕਿ ਕਾਬੂ ਕੀਤਾ ਗਿਆ ਦੋਸ਼ੀ ਬੱਚੀ ਦਾ ਪਿਤਾ ਹੈ ਅਤੇ ਉਸਨੇ ਆਪਣੀ ਪਤਨੀ ਨੂੰ ਦੱਸਿਆ ਕਿ ਬੱਚੀ ਮਰ ਗਈ ਹੈ। ਫਿਰ ਬੱਚੀ ਨੂੰ ਰਜਨੀ ਨਾਮ ਦੀ ਇੱਕ ਆਸ਼ਾ ਵਰਕਰ ਅਤੇ ਮੋਗਾ ਅਦਾਲਤ ਵਿੱਚ ਦਰਜ ਚੌਥਾ ਕਰਮਚਾਰੀ ਗਗਨਦੀਪ ਨਾਮ ਦੀ ਇੱਕ ਔਰਤ ਨੂੰ ਵੇਚ ਦਿੱਤਾ ਗਿਆ। ਦੋਵੇਂ ਔਰਤਾਂ ਕੁਲਵਿੰਦਰ ਕੌਰ ਉਰਫ ਮਨੀ ਦੇ ਸੰਪਰਕ ਵਿੱਚ ਸਨ, ਜਿਸ ਨੇ ਇਸ ਮਾਮਲੇ 'ਚ ਪੰਜ ਹਜ਼ਾਰ ਰੁਪਏ ਲਏ ਸਨ। ਕੁਲਵਿੰਦਰ ਕੌਰ ਨੇ ਫਿਰ ਗਗਨਦੀਪ ਅਤੇ ਰਜਨੀ ਨੂੰ ਬੱਚੀ ਰਣਜੀਤ ਕੌਰ ਨੂੰ ਵੇਚਣ ਲਈ ਕਿਹਾ। ਉਹਨਾਂ ਦੱਸਿਆ ਕਿ ਉਹਨਾਂ ਨੇ ਡੇਢ ਮਹੀਨੇ ਪਹਿਲਾਂ ਬੱਚੀ ਵੇਚ ਦਿੱਤੀ ਸੀ। ਡੀਐਸਪੀ ਨੇ ਦੱਸਿਆ ਕਿ ਲੁਧਿਆਣਾ ਦਾ ਰਹਿਣ ਵਾਲਾ ਮਨਪ੍ਰੀਤ ਅਤੇ ਬਠਿੰਡਾ ਦਾ ਰਹਿਣ ਵਾਲਾ ਸ਼ਮਸ਼ੇਰ ਜੋ ਕਿ ਮੌਕੇ ਤੋਂ ਫਰਾਰ ਨੇ।
ਇਹ ਜੀ ਇੱਕ ਗਰੋਹ ਬਾਰੇ ਪਤਾ ਲੱਗਾ ਸੀ, ਜਿਹੜਾ ਕਿ ਗਰੀਬ ਪਰਿਵਾਰਾਂ ਦੇ ਕੋਲੋਂ ਅ, ਬੱਚੇ ਦੀ ਖਰੀਦੋ ਫਰੋਖਤ ਕਰਕੇ ਸਸਤੇ ਰੇਟ ਤੇ ਤੇ ਉਹ ਜਿਹੜੇ ਨੀਡੀ ਪਰਿਵਾਰ ਸੀਗੇ, ਉਹਨਾਂ ਨੂੰ ਅੱਗੇ ਵੇਚਦੇ ਰਹੇ ਆ ਆਪ ਪ੍ਰੋਫਿਟ ਲੈ ਕੇ। ਤੇ ਇਹਦੇ ਬਾਰੇ ਪਤਾ ਲੱਗਣ ਦੇ ਉੱਪਰ ਦੋ ਸੌ ਪੰਜ ਨੰਬਰ ਐਫ ਆਈ ਆਰ ਬਾਈ ਗਿਆਰਾਂ ਪੱਚੀ ਦੀ ਜਿਹੜੀ ਹੈ, ਇੱਕ ਸੌ ਤਰਤਾਲੀ ਚਾਰ, ਇੱਕ ਸੌ ਤਰਤਾਲੀ ਪੰਜ, ਇਕਾਹਠ ਦੋ ਬੀ ਐਨ ਐਸ ਤੇ ਅੱਸੀ ਜੇ ਜੇ ਐਕਟ ਜਿਹੜਾ ਅ, ਦੋ ਹਜ਼ਾਰ ਪੰਦਰਾਂ, ਉਹਦੇ ਤਹਿਤ ਦਰਜ ਕੀਤੀ ਗਈ। ਔਰ ਇਸ ਇਨੀਸ਼ੀਅਲ ਸਟੇਜ ਦੇ ਵਿੱਚ ਜਿਹੜਾ ਇਨਫੋਰਮੇਸ਼ਨ ਦੇ ਆਧਾਰ ਤੇ ਇੱਕ ਜਗਜੀਤ ਸਿੰਘ ਪੁੱਤਰ ਰਜਿੰਦਰ ਸਿੰਘ ਅਤੇ ਇਸ ਦੀ ਮਾਤਾ ਰਣਜੀਤ ਕੌਰ ਤੇ ਦੋਨੇ ਵਾਸੀਆਂ ਮਨਜੀਤ ਨਗਰ ਲੁਧਿਆਣਾ, ਇਹਨਾਂ ਨੂੰ ਅਰੈਸਟ ਕੀਤਾ ਗਿਆ।
ਤੇ ਇਹ ਇਨੋਵਾ ਗੱਡੀ ਦੇ ਵਿੱਚ ਬੱਚਾ ਜਿਹੜਾ ਵਾ ਮੋਗਾ ਸਾਈਡ ਤੋਂ ਖਰੀਦ ਕੇ ਇਹ ਬੱਚਾ ਲਿਆ ਕੇ ਤੇ ਇਹ ਆਪਣੇ ਇੱਧਰ ਕਾਲਾ ਸੰਘਿਆ ਸਾਈਡ ਕਿਸੇ ਨੂੰ ਵੇਚਣਾ ਚਾਹ ਰਹੇ ਸੀਗੇ।
ਤੇ ਕਿੰਨੇ ਦਾ ਸੌਦਾ ਹੋਇਆ ਜੀ ਇਹਨਾਂ ਦਾ ਬੱਚਾ ਵੇਚਣ?
ਇਹ ਇਹਨਾਂ ਦਾ ਜੀ ਸੌਦਾ ਇਹ ਇਹਨਾਂ ਨੇ ਚਾਰ ਲੱਖ ਰੁਪਏ ਦਾ ਹੋਇਆ ਸੀ ਜੀ ਇਹਨਾਂ ਦਾ।
ਸਰ, ਟੋਟਲ ਕਿੰਨੇ ਇਹਦੇ ਚ ਜਿਹੜੇ ਇਨਵੋਲਵ ਹੈਗੇ ਆ?
ਇਹਦੇ ਵਿੱਚ ਟੋਟਲ ਜਗਜੀਤ ਸਿੰਘ, ਰਣਜੀਤ ਕੌਰ, ਹੁਣ ਤੱਕ ਅੱਠ ਟੋਟਲ ਅਰੈਸਟ ਪੈ ਚੁੱਕੀਆਂ ਨੇ। ਇਹਦੇ ਵਿੱਚ ਇੱਕ ਬਲਜੀਤ ਸਿੰਘ ਹੈ, ਪੁੱਤਰ ਸ਼ਿੰਦਰਪਾਲ, ਜਿਹੜਾ ਜਿਹਦਾ ਇਹ ਬੱਚਾ ਸੀਗਾ, ਅਹ ਉਹਦੀ ਅਰੈਸਟ ਹੋ ਚੁੱਕੀ ਹੈ। ਅਹ ਇਹਨੇ ਆਪਣੀ ਵਾਈਫ ਨੂੰ ਬਿਨਾਂ ਦੱਸੇ ਜਿਹੜਾ ਵਾ, ਵਾਈਫ ਨੂੰ ਇਹ ਦੱਸ ਕੇ ਵੀ ਬੱਚਾ ਜਿਹੜਾ ਉਹਦੇ ਬੱਚੇ ਦੀ ਡੈਥ ਹੋ ਗਈ, ਮਰਿਆ ਪੈਦਾ ਹੋਇਆ ਸੀ ਬੱਚਾ। ਇੱਕ ਰਜਨੀ ਨਾਂ ਦੀ ਲੇਡੀ ਹੈ ਜਿਹੜੀ ਕਿ ਆਸ਼ਾ ਵਰਕਰ ਹੈ, ਅਹ ਉਹ ਤੇ ਇੱਕ ਗਗਨਦੀਪ ਨਾਂ ਦੀ ਲੇਡੀ ਹੈਗੀ ਹੈ ਜਿਹੜੀ ਕਲਾਸ ਫੋਰ ਕਰਮਚਾਰੀ ਹੈ ਮੋਗੇ ਅਦਾਲਤ ਦੇ ਵਿੱਚ। ਇਹਨਾਂ ਦੋਨਾਂ ਨੂੰ ਜਿਹੜਾ ਇਹ ਬੱਚਾ ਜਿਹੜਾ ਵਾ ਇਹਨਾਂ ਦੋਨਾਂ ਦੇ ਹੈਂਡਓਵਰ ਕਰਤਾ। ਇਹ ਦੋਨੇ ਜਣੀਆਂ ਅੱਗੇ ਇੱਕ ਅਹ ਹੋਰ ਲੇਡੀ ਹੈਗੀ ਹੈ ਅਹ ਕੁਲਵਿੰਦਰ ਕੌਰ ਉਰਫ ਮਨੀ, ਅਹ ਪੁੱਤਰੀ ਜਗਸੀਰ ਸਿੰਘ ਵਾਸੀ ਕੁੱਸਾ ਪਿੰਡ, ਇਹ ਇਹਦੇ ਨਾਲ ਇਨ ਟੱਚ ਸੀਗੀ। ਇਹ 'ਤੇ ਪਹਿਲੇ ਵੀ ਪਰਚੇ ਦਰਜ ਹੈ ਕੁਲਵਿੰਦਰ ਕੌਰ ਤੇ। ਇਹਨੇ ਆਪਣਾ ਸਿਰਫ ਪੰਜ ਹਜ਼ਾਰ ਰੁਪਈਆ ਲਿਆ ਇਹਨੇ ਕੁਲਵਿੰਦਰ ਕੌਰ ਨੇ, ਤੇ ਇਹ ਗਗਨਦੀਪ ਤੇ ਰਜਨੀ ਨੂੰ ਜਿਹੜਾ ਵਾ ਅਹ ਇਹ ਬ- ਦੱਸਿਆ ਵੀ ਇਹ ਬੱਚਾ ਜਿਹੜਾ ਅੱਗੇ ਤੁਸੀਂ ਹੈ ਇਹ ਜਗ- ਇਹ- ਇਹ- ਇਹਦੀ ਰਣਜੀਤ ਕੌਰ ਜਿਹੜੀ ਹੈ ਖਰੀਦੋ ਫਰੋਖਤ ਕਰਦੀ ਹੈ, ਇਹ ਤੁਸੀਂ ਉਹਨੂੰ ਬੱਚਾ ਦੇ ਦਿਓ।
ਸਰ, ਇਹ ਗੈਂਗ ਕਦੋਂ ਤੋਂ ਚੱਲ ਰਿਹਾ ਸੀ?
ਇਹ ਜੀ ਇਹ ਇਹ ਤੇ ਸਾਡਾ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ। ਆਹ ਜਿਹੜਾ ਇਹਨਾਂ ਇਹ ਜਿਹੜੀ ਇੱਕ ਇੱਕ ਇਹਨਾਂ ਨੇ ਕੁੜੀ ਦਿੱਤੀ ਸੀ, ਉਹ ਕੋਈ ਅਹ, ਮਹੀਨਾ ਡੇਢ ਮਹੀਨਾ ਪਹਿਲਾਂ ਦਿੱਤੀ ਸੀਗੀ, ਤੇ ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਉਹ ਸਾਰਾ ਡੂੰਘਾਈ 'ਚ ਪੁੱਛਗਿੱਛ ਕਰਕੇ ਤੇ ਫਿਰ ਅਸੀਂ ਦੁਬਾਰਾ ਦੱਸਾਂਗੇ।
ਇਹ ਗੈਂਗ ਸਰ ਪ੍ਰੋਫੈਸ਼ਨਲ ਹੈ ਜਾਂ ਇਹ ਇਹਨਾਂ ਦਾ ਪਹਿਲਾ ਕੰਮ ਹੈ ਜੀ?
ਇਹ ਮੈਂ ਤੁਹਾਨੂੰ ਦੱਸਿਆ ਜੀ ਵੀ ਇਹ ਤੋਂ ਪਹਿਲਾਂ ਵੀ ਇੱਕ ਕੁੜੀ ਜਿਹੜੀ ਇਹਨਾਂ ਨੇ ਦਿੱਤੀ, ਇੱਕ ਮਨਪ੍ਰੀਤ ਨਾਂ ਦੀ ਲੜੀ ਹੈ ਜਿਹੜੀ ਅਜੇ ਫੜੀ ਨਹੀਂ ਗਈ। ਮਨਪ੍ਰੀਤ ਪਤਨੀ ਦਲਜੀਤ ਸਿੰਘ ਵਾਸੀ ਮਕਾਨ ਨੰਬਰ ਗਿਆਰਾਂ ਜ਼ੀਰੋ ਤੇਈ, ਗਲੀ ਨੰਬਰ ਛੇ, ਪ੍ਰਤਾਪ ਨਗਰ, ਲੁਧਿਆਣਾ ਦੀ ਇੱਕ ਕੁੜੀ, ਉਹਨੇ ਰਣਜੀਤ ਕੌਰ ਨੂੰ ਦਿੱਤੀ ਸੀ, ਜਿਹੜੀ ਰਣਜੀਤ ਕੌਰ ਨੇ ਵਾਪਸ ਉਹਨੂੰ ਦੁਬਾਰਾ ਵੇਚਤੀ, ਉਸੇ ਲੇਡੀ ਨੂੰ ਵਾ- ਵਾਪਸ ਦੇ ਦਿੱਤੀ ਸੀਗੀ। ਉਹ ਹਜੇ ਸਾਡੀ ਟੀਮਸ ਗਈਆਂ ਨੇ, ਉਹ ਵੀ ਅਸੀਂ ਜਲਦੀ ਅਰੈਸਟ ਕਰ ਲਵਾਂਗੇ।
ਸਰ, ਜਿਹੜਾ ਬੱਚਾ ਬਰਾਮਦ ਕੀਤਾ ਗਿਆ, ਉਹ ਕਿ- ਅਹ ਉਹ ਇਸ ਵੇਲੇ ਕਿੱਥੇ ਹੈ?
ਗੈਂਗ।
ਉਹ ਇਸ ਵੇਲੇ ਜਿਹੜਾ ਲਾਂਬੜੇ ਹੈ ਜੀ, ਚਾਈਲਡ ਕੇਅਰ ਹਸਪੀਟਲ ਜਿਹੜਾ ਹੈਗਾ ਉੱਥੇ ਲਾਂਬੜੇ ਹੈ ਜੀ।
ਪੰਜਾਬ ਨਿਊਜ਼ ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੀ ਸਭ ਤੋਂ ਅਹਿਮ ਖਬਰ ਦੇ ਨਾਲ। ਸੈਮੀਕੰਡਕਟਰ ਨਿਰਮਾਣ 'ਚ ਸਵੈ ਨਿਰਭਰਤਾ ਵੱਲ ਇੱਕ ਵੱਡਾ ਕਦਮ ਚੁੱਕਦੇ ਹੋਏ ਕੇਂਦਰ ਸਰਕਾਰ ਨੇ ਸੈਮੀਕੰਡਕਟਰ ਪ੍ਰਯੋਗਸ਼ਾਲਾ S C L Mohali ਦੇ ਆਧੁਨਿਕੀਕਰਨ ਅਤੇ ਵਿਸਥਾਰ ਤੇ ਪੰਤਾਲੀ ਸੌ ਕਰੋੜ ਰੁਪਏ ਖਰਚ ਕਰਨ ਦਾ ਐਲਾਨ ਕੀਤਾ ਹੈ। ਕੇਂਦਰੀ I T ਮੰਤਰੀ ਅਸ਼ਵਨੀ ਵੈਸ਼ਨਵ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪ੍ਰਗਤੀ ਦਾ ਜਾਇਜ਼ਾ ਲੈਣ ਲਈ S C L Mohali ਦਾ ਦੌਰਾ ਕੀਤਾ ਹੈ। ਦੌਰੇ ਦੌਰਾਨ ਮੰਤਰੀ ਨੇ ਸਪਸ਼ਟ ਕੀਤਾ ਹੈ ਕਿ S C L ਦਾ ਨਿੱਜੀਕਰਨ ਨਹੀਂ ਕੀਤਾ ਜਾਵੇਗਾ। ਕੇਂਦਰੀ I T ਮੰਤਰੀ ਨੇ ਕਿਹਾ ਹੈ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ S C L Mohali ਨੂੰ ਪੂਰੀ ਤਰ੍ਹਾਂ ਆਧੁਨਿਕ ਬਣਾਇਆ ਜਾਵੇਗਾ ਅਤੇ ਇਸ ਨੂੰ ਨਿੱਜੀ ਹੱਥਾਂ 'ਚ ਨਹੀਂ ਜਾਣ ਦਿੱਤਾ ਜਾਵੇਗਾ। ਇਸ ਸਮਾਗਮ 'ਚ ਸਤਾਰਾਂ ਸੰਸਥਾਵਾਂ ਦੇ ਵਿਦਿਆਰਥੀਆਂ ਦੁਆਰਾ ਡਿਜ਼ਾਈਨ ਕੀਤੇ ਗਏ ਅਠਾਈ ਚਿੱਪ S C L ਨੂੰ ਪੇਸ਼ ਕੀਤੇ ਗਏ। ਇਹ ਚਿੱਪ ਸਰਕਾਰ ਦੇ chip to startup programme ਦੇ ਤਹਿਤ E D A tool ਦੀ ਵਰਤੋਂ ਕਰਕੇ ਡਿਜ਼ਾਈਨ ਕੀਤੇ ਗਏ ਸਨ।
ਹੁਣ ਤੱਕ ਇਸ ਪਹਿਲਕਦਮੀ ਦੇ ਤਹਿਤ S C L ਵਿਖੇ ਛਪੰਜਾ ਵਿਦਿਆਰਥੀ ਡਿਜ਼ਾਈਨ ਕੀਤੇ ਗਏ ਚਿਪ ਤਿਆਰ ਕੀਤੇ ਗਏ ਨੇ। ਇਸ ਦੇ ਨਾਲ ਹੀ ਮੰਤਰੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ S C L ਦੇ ਭਵਿੱਖ ਲਈ ਇੱਕ ਸਪਸ਼ਟ ਰੋਡਮੈਪ ਦਿੱਤਾ ਹੈ। S C L ਨੂੰ ਅਤੀ ਆਧੁਨਿਕ ਟੈਕਨੋਲੋਜੀ ਨਾਲ ਅਪਗ੍ਰੇਡ ਕੀਤਾ ਜਾਵੇਗਾ। ਟੀਚਾ ਉਤਪਾਦਨ ਸਮਰੱਥਾ ਨੂੰ ਸੌ ਗੁਣਾ ਵਧਾਉਣਾ ਹੈ। ਵਿਦਿਆਰਥੀਆਂ, ਖੋਜਕਰਤਾਵਾਂ ਅਤੇ ਸਟਾਰਟਅਪਸ ਨੂੰ ਚਿਪ ਡਿਜ਼ਾਈਨਾਂ ਨੂੰ ਅਸਲ ਸਿਲੀਕੌਨ 'ਚ ਬਦਲਣ ਲਈ ਫੈਬਰੀਕੇਸ਼ਨ ਸਹੂਲਤਾਂ ਤੱਕ ਪਹੁੰਚ ਜਾਰੀ ਰਹੇਗੀ। ਆਧੁਨਿਕ ਵਿਸਤਾਰ ਲਈ ਪੰਜਾਬ ਸਰਕਾਰ ਤੋਂ ਪੱਚੀ ਏਕੜ ਜ਼ਮੀਨ ਦੀ ਵੀ ਮੰਗ ਕੀਤੀ ਗਈ ਹੈ।